ਜਲੰਧਰ ਵਾਲਿਓ, ਐਸਾ ਸਬਕ ਸਿਖਾਇਓ, ਦੁਬਾਰਾ ਪੰਜਾਬ 'ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ। ਇਹ ਮਜ਼ਾਕ ਸਮਝ ਲਿਆ ਯਾਰ, ਲੋਕਤੰਤਰ ਨੂੰ ਮਜ਼ਾਕ ਸਮਝ ਲਿਆ ਯਾਰ। ਤੁਸੀਂ ਐਮਪੀ ਬਣ ਗਏ, ਐਮਪੀ ਬਣੇ ਰਹੋ, ਦੁਬਾਰਾ ਬਣਨ ਦੀ ਕੋਸ਼ਿਸ਼ ਕੀਤੀ, ਬਣ ਗਏ, ਉਹ ਵਿਹਲਾ ਕਰਤਾ। ਅੜੜੀਆਂ ਮੁੱਛਾਂ ਲਈ ਫਿਰਦਾ, ਮੈਂ ਐਂ ਕਰਦਾ ਸੀ, ਮੈਂ ਕਰਦਾ। ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿੰਦਾ, ਹੁਣ ਉਹਨੂੰ ਹਰਾਉਣ ਨੂੰ ਫਿਰਦਾ ਵੀ ਇਹਨੇ ਮੈਨੂੰ ਮਰਵਾਇਆ, ਮੈਂ ਇਹਨੂੰ ਮਰਵਾਉਂ। ਯਾਰ ਕਿਹੜੇ ਚੱਕਰਾਂ 'ਚ ਲੋਕ ਪਾਤੇ ਯਾਰ ਤੁਸੀਂ, ਦੋ ਬੰਦਿਆਂ ਕਰਕੇ ਯਾਰ 15 ਲੱਖ ਬੰਦਾ ਸੂਲੀ ਤੇ ਟੰਗਿਆ ਤੁਸੀਂ। ਕਿਹੜੀ ਗੱਲ ਹੈ ਯਾਰ, ਇਹ ਸਹੀ ਹੈ ਨਾ? ਮੈਂ ਭਾਸ਼ਣ ਦੇਣ ਨਹੀਂ ਆਇਆ, ਮੈਂ ਗੱਲ ਕਰ ਪੁੱਛਣ ਆਇਆ ਤੁਹਾਨੂੰ ਯਾਰ। ਯਾਰ ਇੱਕ ਬੰਦਾ ਐਮਐਲਏ ਬਣ ਗਿਆ, ਸੱਤਾਧਾਰੀ ਪਾਰਟੀ ਚੋਂ ਬਣ ਗਿਆ, ਜਾਂ ਤਾਂ ਮੈਥੋਂ ਮੈਂ ਕੋਈ ਗ੍ਰਾਂਟ ਨਾ ਦਿੱਤੀ ਹੋਵੇ, ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇੱਧਰੋਂ ਐਮਐਲਏ ਬਣਾਓ। ਕੀ ਗੱਲ ਬਈ, ਪਹਿਲਾਂ ਹੈ ਨਹੀਂ ਸੀ? ਤਨਖਾਹ ਵੱਧ ਜੂਗੀ, ਪੈਨਸ਼ਨ ਵੱਧ ਜੂਗੀ। ਹਾਂ ਤੈਨੂੰ ਆਇਆ ਹੈ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜੂਗਾ ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜੂ। ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜਾਏਗਾ ਤਾਂ ਵੀ ਨਹੀਂ ਮਿਲਣਾ ਫਿਰ, ਉਹ ਤਾਂ ਪਰਚੇ ਪਏ ਨੇ ਫਿਰ। ਉਹ ਤਾਂ ਮੈਂ ਤੈਨੂੰ ਬਥੇਰਾ ਸਮਝਾਇਆ ਸੀ, ਨਾ ਕਰ ਇਹ ਕੰਮ, ਨਾ ਕਰ, ਪੁਰਾਣੇ ਪੁਰਾਣੇ ਭੁੱਲ ਜਾਂਦੇ ਆ, ਕੋਈ ਗੱਲ ਨਹੀਂ, ਹੁਣ ਠੀਕ ਕਰ ਲਾ। ਨਾ ਬਹੁਤੇ ਸਿਆਣੇ, ਉਹ ਸਿਆਣੇ ਕਹਿੰਦੇ ਆ ਨਾ, ਜਿਹੜਾ ਬਾਹਲਾ ਸਿਆਣਾ ਕਾਂ ਹੁੰਦਾ, ਬਸ ਉਹ ਕਾਂ ਕਾਂ ਬਸ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਉਡਾਉਣ ਵਾਲਿਆਂ ਨੂੰ ਖੂੰਜੇ ਲਾਓ, ਦੁਬਾਰਾ ਜ਼ਿੰਦਗੀ 'ਚ ਪਰਚਾ ਨਾ ਭਰੇ ਬੰਦਾ ਇਹ ਯਾਰ। ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ। ਨਹੀਂ ਜ਼ਮਾਨਤ ਹੁਣ ਜ਼ਬਤ ਹੋ ਜੂ, ਅਗਲੀ ਵਾਰ ਮੈਂ ਤਾਂ ਕਹਿੰਦਾ ਕਾਨੂੰਨ ਲਿਆਈਏ ਆਪਾਂ ਕਿ ਜਿਹੜਾ ਏਦਾਂ ਧੋਖਾ ਦੇਵੇ ਉਹ ਦੁਬਾਰਾ ਜ਼ਿੰਦਗੀ 'ਚ ਵੋਟਾਂ 'ਚ ਖੜਾ ਨਾ ਹੋ ਸਕੇ ਯਾਰ। ਵਿੱਚੋਂ ਛੱਡ ਕੇ ਚਲੇ ਜਾਂਦੇ ਆ ਯਾਰ।